Welcome. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਿਹੜੇ ਸਮਾਨਾਰਥਕ ਸ਼ਬਦ ਨੇ, ਉਹਨਾਂ ਨਾਲ ਸੰਬੰਧਿਤ ਜਿਹੜੀ ਐਕਸਰਸਾਈਜ਼ ਹੈ, ਅਭਿਆਸ ਹੈ, ਉਹ ਕੰਪਲੀਟ ਕਰਾਂਗੇ, ਜਿਹਦੇ ਵਿੱਚ ਬਹੁਤ ਵਿਕਲਪੀ ਪ੍ਰਸ਼ਨ ਦਿੱਤੇ ਹੋਏ ਨੇ। ਤੁਸੀਂ ਪ੍ਰੈਕਟਿਸ ਵੀ ਕਰਨੀ ਹੈ ਇਸ ਤਰੀਕੇ ਨਾਲ। ਓਪਰਾ। ਓਪਰਾ ਦੇਖੋ, ਨਾ ਆਪਣਾ ਹੁੰਦਾ ਹੈ ਨਾ ਮੇਰਾ, ਜਾਣਕਾਰ, ਦੋਸਤ, ਮਿੱਤਰ ਨਹੀਂ, ਵਾਕਫਕਾਰ, ਸਿਫਾਰਸ਼ੀ ਨਹੀਂ। ਓਪਰਾ ਦੇ ਵਿੱਚ ਤੁਸੀਂ ਪਹਿਲਾਂ ਹੀ ਆਪਣੇ ਮਾਈਂਡ ਦੇ ਵਿੱਚ ਇਹ ਰੱਖਣਾ ਕਿ ਜਿਹਨੂੰ ਅਸੀਂ ਨਹੀਂ ਜਾਣਦੇ। ਫਿਰ ਸਾਡੇ ਕੋਲ ਉੱਤਰ ਆਏਗਾ ਬੇਗਾਨਾ, ਅਣਜਾਣ, ਪਰਾਇਆ, ਅਜਨਬੀ। ਸਹੀ ਉੱਤਰ ਹੈ ਸੱਸਾ। ਦੂਸਰਾ ਹੈ ਅਪਮਾਨ। ਅਪਮਾਨ ਦਾ ਮਤਲਬ ਹੁੰਦਾ ਹੈ ਬੇਇੱਜ਼ਤੀ, ਨਿਰਾਦਰ, ਬੇਇੱਜ਼ਤੀ, ਤਿਰਸਕਾਰ। ਹੁਣ ਸਹੀ ਉੱਤਰ ਤਾਂ ਇਹ ਬਣ ਰਿਹਾ ਪਹਿਲਾਂ ਵਾਲੇ। ਫਿਰ ਵੀ ਤੁਸੀਂ ਜਿਹੜੇ ਦੂਸਰੇ ਨੇ ਨਾ ਨਾਲ ਵਾਲੇ, ਉਹਨਾਂ ਨੂੰ ਇੱਕ ਵਾਰ ਜ਼ਰੂਰ ਪੜ੍ਹ ਲੈਣਾ, ਕਿਉਂਕਿ ਕਿਤੇ ਇਹ ਦਿੱਤਾ ਹੁੰਦਾ ਵੀ ਇੱਕ ਸ਼ਬਦ ਇਹਦੇ ਨਾਲ ਦਾ ਦਿੱਤਾ ਹੁੰਦਾ ਤੇ ਬਾਕੀ ਦੇ ਨਹੀਂ ਹੁੰਦੇ। ਜੰਗ। ਜੰਗ ਤੁਹਾਨੂੰ ਪਤਾ ਵੀ ਲੜਾਈ ਝਗੜਾ ਹੁੰਦਾ ਹੈ, ਇਸ ਕਰਕੇ ਇਹਦਾ ਸਹੀ ਉੱਤਰ ਆਏਗਾ ਯੁੱਧ, ਲੜਾਈ, ਸੰਘਰਸ਼। ਅਜਨਬੀ। ਅਜਨਬੀ ਹੁੰਦਾ ਹੈ ਓਪਰਾ, ਪਰਾਇਆ। ਵੱਧ। ਵੱਧ ਨੂੰ ਜਿਵੇਂ ਅਸੀਂ ਕਹਿੰਦੇ ਵੀ ਜ਼ਿਆਦਾ, ਅਧਿਕ, ਚੋਖਾ, ਢੇਰ ਸਾਰਾ। ਆਕਾਸ਼। ਆਕਾਸ਼ ਦਾ ਸਹੀ ਉੱਤਰ ਆਏਗਾ ਅਸਮਾਨ, ਅਰਸ਼, ਗਗਨ, ਅੰਬਰ, ਕਿਉਂਕਿ ਤੁਸੀਂ ਬਾਕੀਆਂ ਦੇ ਵਿੱਚ ਦੇਖ ਰਹੇ ਹੋ ਧਰਤੀ, ਅਸਮਾਨ, ਧਰਤੀ, ਤਾਰੇ, ਆਕਾਸ਼, ਸੂਰਜ, ਚੰਨ। ਅੱਗੇ ਹੈ ਨਰ। ਨਰ ਹੁੰਦਾ ਹੈ ਆਦਮੀ, ਮਰਦ। ਸੁੰਦਰ। ਸੁੰਦਰ ਹੁੰਦਾ ਹੈ ਸੋਹਣਾ, ਖੂਬਸੂਰਤ। ਤੇ ਹੁਣ ਇਹਦੇ ਵਿੱਚ ਤੁਸੀਂ ਜਿਹੜੇ ਸ਼ਬਦ ਨੇ ਉਹ ਇਹਦੇ ਵਿੱਚ ਤੁਹਾਨੂੰ ਮਿਲ ਰਹੇ ਨੇ। ਇੱਕ ਸ਼ਬਦ ਵੀ ਦਿੱਤਾ ਹੋ ਸਕਦਾ ਬੱਚੇ, ਤਿੰਨ ਚਾਰ ਦਿੱਤੇ ਹੋ ਸਕਦੇ ਨੇ, ਤੇ ਤੁਸੀਂ ਦੇਖਣਾ ਹੈ ਕਿ ਸੁਟੇਬਲ ਕਿਹੜਾ, ਉਹਦੇ ਅਕੋਰਡਿੰਗ ਹੀ ਉਹ 'ਤੇ ਟਿਕ ਲਾਉਣੀ ਹੈ। ਸੋਹਣਾ, ਖੂਬਸੂਰਤ, ਹਸੀਨ। ਅੱਗੇ ਹੈ ਇੱਜ਼ਤ। ਇੱਜ਼ਤ ਹੁੰਦਾ ਹੈ ਦੇਖੋ, ਇਹ ਬੇਇੱਜ਼ਤ ਓਪੋਜ਼ਿਟ ਹੈ, ਨਿਰਾਦਰ ਵੀ, ਇੱਜ਼ਤਦਾਰ ਵੀ ਨਹੀਂ ਆਏਗਾ। ਆਏਗਾ ਕਿਹੜਾ? ਆਦਰ, ਸਤਿਕਾਰ ਅਤੇ ਮਾਣ। ਅੱਗੇ ਹੈ ਜੇਰਾ। ਜੇਰਾ ਹੁੰਦਾ ਹੈ ਜਿਹਨੂੰ ਅਸੀਂ ਕਹਿੰਦੇ ਵੀ ਬੰਦੇ ਦਾ ਬਹੁਤ ਵੱਡਾ ਜਿਗਰਾ ਹੈ, ਮੀਨਜ਼ ਬੰਦਾ ਸਬਰ ਸੰਤੋਖ ਵਾਲਾ ਹੈ, ਇਸ ਕਰਕੇ ਸਹੀ ਉੱਤਰ ਆਏਗਾ ਆਪਣਾ ਆੜਾ। ਹੁਣ ਅੱਗੇ ਨੇ ਠੀਕ ਉੱਤਰ ਲਗਾਉਣੇ ਆ, ਮੀਨਜ਼ ਜਿਹੜਾ ਸ਼ਬਦ ਸਮਾਨਾਰਥੀ ਨਹੀਂ ਹੈ। ਪਹਿਲਾਂ ਤੁਸੀਂ ਪੜ੍ਹਨਾ ਇਹਨੂੰ ਹੈ ਬੱਚੇ। ਕਿਤੇ ਤੁਹਾਨੂੰ ਲਿਖਿਆ ਹੈਗਾ ਵੀ ਧਰਤੀ ਦਾ ਸਮਾਨਾਰਥੀ ਸ਼ਬਦ ਹੈ ਜਾਂ ਨਹੀਂ ਹੈ, ਉਹ ਤੁਸੀਂ ਨੇ ਇੱਥੇ ਨੋਟ ਕਰਨਾ। ਹੁਣ ਜਿਵੇਂ ਧਰਤੀ ਦਾ ਸਮਾਨਾਰਥ ਸ਼ਬਦ ਕਿਹੜਾ ਨਹੀਂ ਹੈ, ਹੁਣ ਜ਼ਮੀਨ ਵੀ ਹੈ, ਭੂਮੀ ਵੀ ਹੈ, ਅੰਬਰ ਨਹੀਂ ਹੈ, ਬਟ ਫਿਰ ਵੀ ਤੁਸੀਂ ਲਾਸਟ ਵਾਲੇ ਨੂੰ ਵੀ ਜ਼ਰੂਰ ਪੜ੍ਹਨਾ ਹੈ। ਪ੍ਰਿਥਵੀ ਵੀ ਹੈ, ਅੰਬਰ ਸਹੀ ਉੱਤਰ ਹੈ। ਕਿਹੜਾ ਸ਼ਬਦ ਅਸਲੀ ਸ਼ਬਦ ਦਾ ਸਮਾਨਾਰਥੀ ਨਹੀਂ ਹੈ? ਹੁਣ ਸ਼ੁੱਧ ਵੀ ਹੁੰਦਾ ਏ, ਖਰਾ ਵੀ ਹੁੰਦਾ ਏ, ਖਾਲਸ ਵੀ ਹੁੰਦਾ ਏ, ਬਟ ਮਹਿੰਗਾ ਨਹੀਂ ਹੁੰਦਾ। ਹੁਣ ਤੁਸੀਂ ਨਹੀਂ ਨੂੰ ਦੇਖ ਕੇ ਜਿਹੜਾ ਉੱਤਰ ਹੈ ਉਹ ਆਪਣਾ ਲਿਖਣਾ ਹੈ।
ਕਿਹੜਾ ਸ਼ਬਦ ਗਮ ਸ਼ਬਦ ਦਾ ਸਮਾਨਾਰਥੀ ਨਹੀਂ ਹੈ? ਗਮ ਹੁੰਦਾ ਹੈ ਦੇਖੋ ਸ਼ੋਕ, ਅਫਸੋਸ, ਸੋਗ। ਰੌਣਕ ਨਹੀਂ ਹੈ। ਰੌਣਕ ਦਾ ਮਤਲਬ ਕੀ ਹੁੰਦਾ ਹੈ? ਖੁਸ਼ੀਆਂ। ਕਿਹੜਾ ਸ਼ਬਦ ਸੁਆਮੀ ਸ਼ਬਦ ਦਾ ਸਮਾਨਾਰਥੀ ਨਹੀਂ ਹੈ? ਸੁਆਮੀ ਹੁੰਦਾ ਹੈ ਮਾਲਕ, ਉਹਨੂੰ ਪਤੀ ਵੀ ਕਿਹਾ ਜਾਂਦਾ ਹੈ, ਮਾਲਕ ਵੀ ਕਿਹਾ ਜਾਂਦਾ ਹੈ ਤੇ ਸੁਆਮੀ ਵੀ ਕਿਹਾ ਜਾਂਦਾ ਹੈ, ਨਾਥ ਵੀ ਕਿਹਾ ਜਾਂਦਾ ਹੈ। ਪਰ ਹੁਣ ਇੱਥੇ ਜਿਹੜਾ ਸੁਆਮੀ ਸ਼ਬਦ ਹੈ, ਕਿਉਂਕਿ ਇਹ ਤਾਂ ਸੇਮ ਆ ਗਿਆ ਉੱਤਰ, ਬਿਲਕੁਲ ਉਹੀ ਆ ਗਿਆ, ਇਸ ਕਰਕੇ ਅਸੀਂ ਇਹ 'ਤੇ ਟਿੱਕ ਲਗਾਵਾਂਗੇ, ਕਿਉਂਕਿ ਸੁਆਮੀ ਦਾ ਜਿਹੜਾ ਸਮਾਨਾਰਥੀ ਹੈ ਸੁਆਮੀ ਨਹੀਂ ਹੋ ਸਕਦਾ, ਸੇਮ ਜਿਹੜਾ ਸ਼ਬਦ ਉਹ ਲਿਖਿਆ ਗਿਆ। ਕਿਹੜਾ ਸ਼ਬਦ ਮੁਸ਼ਕਲ ਦਾ ਸਮਾਨਾਰਥੀ ਨਹੀਂ ਹੈ? ਕਠਿਨਾਈ ਵੀ ਹੁੰਦਾ ਹੈ, ਵਿਪਤਾ ਵੀ ਹੁੰਦਾ ਹੈ, ਔਖ ਵੀ ਹੁੰਦਾ ਹੈ, ਪਰ ਮਹਿੰਗਾ ਨਹੀਂ ਹੁੰਦਾ। ਕਿਹੜਾ ਸ਼ਬਦ ਮੌਤ ਦਾ ਸਮਾਨਾਰਥੀ ਨਹੀਂ ਹੈ? ਦੇਹਾਂਤ ਵੀ ਸਮਾਨਾਰਥੀ ਹੈ, ਚੜ੍ਹਾਈ ਕਰ ਜਾਣਾ ਵੀ ਸਮਾਨਾਰਥੀ ਹੈ, ਜਨਮ ਓਪੋਜ਼ਿਟ ਹੈ ਦੇਖੋ, ਕਾਲ ਇਹ ਵੀ ਸਮਾਨਾਰਥੀ ਹੈ। ਕਿਹੜਾ ਸ਼ਬਦ ਸਬਰ ਦਾ ਸਮਾਨਾਰਥੀ ਨਹੀਂ ਹੈ? ਸੰਤੋਖ ਵੀ ਸਮਾਨਾਰਥੀ ਹੈ, ਰੱਜ ਆ ਜਾਣਾ ਵੀ ਤੇ ਸੰਤੁਸ਼ਟੀ ਵੀ, ਹਿੰਮਤ ਨਹੀਂ। ਇਸ ਕਰਕੇ ਸਾਡਾ ਉੱਤਰ ਆਏਗਾ ਸੱਸਾ ਹਿੰਮਤ। ਬਾਲ, ਨਿਆਣਾ, ਬੱਚਾ, ਸ਼ਿਸ਼ੂ ਦਾ ਹੋਰ ਸਮਾਨਾਰਥੀ ਕਿਹੜਾ ਹੋ ਸਕਦਾ ਹੈ? ਹੁਣ ਇੱਥੇ ਪੁੱਛਿਆ ਗਿਆ ਵੀ ਸਮਾਨਾਰਥੀ ਹੋਰ ਕਿਹੜਾ ਹੋ ਸਕਦਾ ਹੈ। ਦੇਖੋ ਨਿੱਕਾ, ਬੁੱਢਾ, ਬਾਲਕ, ਛੋਟਾ ਜੀਵ ਨਹੀਂ। ਹੁਣ ਇਹਦੇ 'ਚ ਇਕੱਲਾ ਆਏਗਾ ਬਾਲਕ। ਹੁਣ ਛੋਟਾ ਜੀਵ ਤਾਂ ਅਸੀਂ ਪੰਛੀ ਦੇ ਲਈ ਵੀ ਕਹਿ ਲਾਂਗੇ, ਬੁੱਢਾ ਬਿਲਕੁਲ ਨਹੀਂ ਆ ਸਕਦਾ, ਨਿੱਕਾ ਅਸੀਂ ਕਿਸੇ ਚੀਜ਼ ਬਾਰੇ ਗੱਲ ਕਰਦੇ ਹਾਂ ਕਿ ਇਹ ਚੀਜ਼ ਨਿੱਕੀ ਹੈ ਜਾਂ ਵੱਡੀ ਹੈ। ਮੀਂਹ, ਬਰਸਾਤ, ਬਾਰਿਸ਼ ਦਾ ਹੋਰ ਕਿਹੜਾ ਸਮਾਨਾਰਥੀ ਹੋ ਸਕਦਾ ਹੈ? ਹਨੇਰੀ ਵੀ ਨਹੀਂ ਹੈ, ਗੜੇ ਵੀ ਨਹੀਂ ਹੈ, ਤੂਫਾਨ ਵੀ ਨਹੀਂ ਹੈ। ਸਹੀ ਉੱਤਰ ਆਏਗਾ ਵਰਖਾ। ਵਿਹਲਾ, ਅਵਾਰਾ, ਨਿਕੰਮਾ ਦਾ ਹੋਰ ਕਿਹੜਾ ਸਮਾਨਾਰਥੀ ਹੋ ਸਕਦਾ ਹੈ? ਹੁਣ ਸਾਨੂੰ ਪੁੱਛਿਆ ਸਮਾਨਾਰਥੀ ਹੋ ਸਕਦਾ ਹੈ, ਮੀਨਜ਼ ਸੇਮ ਅਰਥ ਰੱਖਣ ਵਾਲਾ। ਨਿਖੱਟੂ ਸਹੀ ਉੱਤਰ ਹੈ, ਕਿਉਂਕਿ ਚਲਾਕ, ਚੁਸਤ ਤੇ ਕਮੀਨਾ ਇਹ ਕੈਸ ਇਹ ਸ਼ਬਦ ਨੇ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ। ਦੁਸ਼ਮਣ, ਵੈਰੀ, ਸ਼ਤਰੂ ਸ਼ਬਦਾਂ ਦਾ ਹੋਰ ਕਿਹੜਾ ਸਮਾਨਾਰਥੀ ਹੋ ਸਕਦਾ ਹੈ? ਵਿਰੋਧੀ। ਦੁਸ਼ਮਣ, ਵੈਰੀ, ਸ਼ਤਰੂ, ਵਿਰੋਧੀ। ਹੁਣ ਤਾਕਤਵਰ ਵੀ ਨਹੀਂ ਆਏਗਾ, ਹੰਕਾਰੀ ਵੀ ਨਹੀਂ ਆਏਗਾ ਤੇ ਕਾਤਲ ਵੀ ਨਹੀਂ ਆਏਗਾ। ਬਦਸੂਰਤ, ਬਦਸ਼ਕਲ, ਕੋਝਾ, ਭੈੜਾ ਸ਼ਬਦਾਂ ਦਾ ਹੋਰ ਸਮਾਨਾਰਥੀ ਸ਼ਬਦ ਕਿਹੜਾ ਹੋ ਸਕਦਾ ਹੈ? ਮੀਨਜ਼ ਜਿਹੜਾ ਸੋਹਣਾ ਨਹੀਂ ਹੈ, ਹੁਣ ਸਾਨੂੰ ਪੁੱਛਿਆ। ਬੇਅਕਲ ਵੀ ਨਹੀਂ ਹੈ, ਕਰੂਪ ਵੀ ਨਹੀਂ ਹੈ, ਸੁੰਦਰ ਵੀ ਨਹੀਂ ਹੈ, ਕਿਉਂਕਿ ਸਾਨੂੰ ਕਿਹੜਾ ਪੁੱਛਿਆ? ਸਮਾਨਾਰਥੀ, ਸੌਰੀ ਕਰੂਪ ਹੈ ਇਹਦਾ। ਬਦਸ਼ਕਲ, ਕੋਝਾ, ਭੈੜਾ, ਜਿਹੜਾ ਸੋਹਣਾ ਨਹੀਂ ਹੈ, ਇਸ ਕਰਕੇ ਸਹੀ ਉੱਤਰ ਆਏਗਾ ਕਰੂਪ। ਸੁੰਦਰ ਵੀ ਨਹੀਂ ਆ ਸਕਦਾ, ਹਸੀਨ ਵੀ ਨਹੀਂ ਆ ਸਕਦਾ, ਕਿਉਂਕਿ ਦੋਨੋਂ ਸੋਹਣੇ ਦੇ ਸਮਾਨਾਰਥੀ ਸ਼ਬਦ ਨੇ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.